ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ। ਇਹ ਆਪਣੀ 9208 ਆ, 7 ਕਿੱਲੇ ਨੇ। ਸਾਰਿਆਂ ਤੋਂ ਅਗੇਤੀ ਮੱਕੀ ਆਪਣੀ ਇਹੀ ਆ। ਤੇ ਛੱਲੀ ਵੀ ਹਰੇਕ ਟਾਂਡੇ ਨੂੰ ਦੋ ਦੋ ਲੱਗੀਆਂ ਹੋਈਆਂ ਨੇ, ਦੇਖੋ ਇੱਧਰਲੇ ਟਾਂਡੇ ਨੂੰ ਵੀ ਦੋ ਨੇ। ਤੇ ਬਾਕੀ ਹਲੇ ਦਾਣੇ ਬਣ ਰਹੇ ਨੇ। ਤੇ ਹਾਈਟ ਵੀ ਵਧੀਆ ਇਹ ਮੱਕੀ ਦੀ, ਤੇ ਬਾਕੀ ਅਚਾਰ ਲਈ ਵੀ ਵਧੀਆ ਰਹਿੰਦੀ ਆ ਇਹ, ਤੇ ਪਕਾਮੀ ਵੀ ਝਾੜ ਵਧੀਆ ਦਿੰਦੀ ਆ। ਪਕਾਮੀ ਦਾ ਵੀ ਝਾੜ ਹੈਗਾ ਇਹ 60-65 ਕੁਇੰਟਲ ਤੱਕ ਨਿਕਲ ਆਉਂਦੀ ਆ। ਬਾਕੀ ਧੁੱਪਾਂ ਔਰ ਗਰਮੀ ਜ਼ਿਆਦਾ ਹੋਣ ਕਰਕੇ ਖੇਤ ਸੁੱਕੀ ਜਾਂਦੇ ਨੇ। ਜਿਵੇਂ ਜਿਵੇਂ ਭਰੀ ਜਾਂਦੇ ਆ, ਉੱਦਾਂ ਉੱਦਾਂ ਹੀ ਗੈਲ ਹੁੰਦੇ ਸੁੱਕੀ ਜਾਂਦੇ ਨੇ। ਤੇ ਵੱਧ ਤੋਂ ਵੱਧ ਮੱਕੀ ਨੂੰ ਜਿੰਨੀ ਗਿੱਲਰ ਹੋਊਗੀ ਜ਼ਮੀਨ 'ਚ, ਉਨਾ ਫਾਇਦਾ ਏ। ਝਾੜ ਵੀ ਵਧੀਆ ਨਿਕਲਦਾ ਏ ਜਿੰਨੀ ਹੇਠੋਂ ਗਿੱਲੀ ਰਹਿੰਦੀ ਆ। ਆਪਾਂ ਪੂਰਾ ਚਾੜ ਕੇ ਪਾਣੀ ਦੇਈਦਾ ਆ ਦੇਖੋ, ਤੇ ਦੋ ਦੋ ਪਟਿਆਂ ਨੂੰ ਕਰ ਜੀਦਾ, ਫੁੱਲ ਹੋ ਜਾਂਦਾ ਏ। ਤੇ ਹੁਣ ਆਪਾਂ ਕਰਨ ਆਏ ਤੀ ਪਾਣੀ, ਤੇ ਅੱਗੇ ਗਾਹਾਂ ਰਹਿੰਦੇ ਨੇ ਆਪਣੇ ਤਿੰਨ ਚਾਰ ਪਟੇ ਰਹਿੰਦੇ ਨੇ, ਤੇ ਲਾਈਟ ਆਊਗੀ ਸਵੇਰੇ, ਫਿਰ ਭਰ ਜਾਣਗੇ। ਬਾਕੀ ਇਹ 'ਚ ਹੋ ਚੱਲੀ ਮੱਕੀ ਦੀ ਬਿਜਾਈ ਆ ਆਪਣੀ ਦੀ 10 ਫਰਵਰੀ ਦੀ ਬਿਜਾਈ ਆ ਮੱਕੀ ਦੀ। 10 ਫਰਵਰੀ ਤੋਂ ਦੇਖ ਲਓ ਮਾਰਚ ਤੱਕ ਇੱਕ ਮਹੀਨਾ ਹੋ ਗਿਆ, ਅਪ੍ਰੈਲ 'ਚ ਦੋ 90 ਇੱਕ 85 ਦਿਨ ਦੀ ਹੋ ਚੱਲੀ ਮੱਕੀ ਆਪਣੀ ਇਹ। ਬਾਕੀ ਦੇਖੋ ਹਾਈਟ ਹੂਈਟ ਪੂਰੀ ਵਧੀਆ, ਇੱਕ ਸਾਰ ਖੜਾ ਸਾਰੀ ਖੇਤ। ਤੇ ਦੂਈ ਮੋਟਰ ਤੇ ਵੀ ਕਰਨਾ ਪਾਣੀ, ਉਹ ਵੀ ਦਿਖਾਉਂਦੇ ਆ ਮੱਕੀ ਤੁਹਾਨੂੰ। ਉੱਥੇ ਆਪਾਂ ਕੱਲ੍ਹ ਕਰਾਈ ਆ ਸਪਰੇਅ ਗਰੋਥ ਤੋਂ, 1899 ਮੱਕੀ ਬੀਜੀ ਹੋਈ ਆ ਉਹ ਮੋਟਰ ਤੇ। ਉਹ ਸਾਰਿਆਂ ਤੋਂ ਆਪਣੀ ਪਛੇਤੀ ਮੱਕੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਕਿਸੇ ਵੀਰ ਨੇ ਨਹੀਂ ਕਰਿਆ। ਬਾਕੀ ਵਿੱਚ ਵੜ ਕੇ ਖਾਲੀ 'ਚ ਦੇਖ ਕੇ ਆਉਣਾ, ਕਰਕੇ ਆਉਣਾ ਚੈੱਕ ਵੀ ਕੋਈ ਕਿਆਰਾ ਸੁੱਕਾ ਤਾਂ ਨਹੀਂ। ਵਿੱਚ ਵੜ ਕੇ ਦੇਖਣਾ ਪੈਂਦਾ ਏ, ਕਈ ਗਿਲ ਸੁੱਕਾ ਰਹਿ ਜਾਂਦਾ ਕੋਈ, ਤੇ ਫਿਰ ਖਾਲੀ ਦੇ ਵਿੱਚ ਨੂੰ ਪਤਾ ਲੱਗ ਜਾਂਦਾ ਏ ਭਰੇ ਹੋਏ ਦਾ। ਜਿਵੇਂ ਆਹ ਕਿਆਰੇ ਨੇ, ਇਹਨਾਂ 'ਚ ਪਾਣੀ ਥੋੜ੍ਹਾ ਜਿਹਾ ਪਤਲਾ ਪਤਲਾ ਹੀ ਫਿਰਿਆ ਹੋਇਆ, ਸਿੱਲ ਜੀ ਉਹ ਆ।
ਬਾਕੀ ਅੱਜ ਘੰਟਾ ਡੇਢ ਘੰਟਾ ਲਾਈਟ ਦਾ ਕੱਟ ਵੀ ਰਿਹਾ, ਉਹਦੇ ਕਰਕੇ ਥੋੜ੍ਹੀ ਘੱਟ ਪਾਣੀ ਆਇਆ ਮੱਕੀ 'ਚ। ਦੇਖੋ, ਪਤਲਾ ਪਤਲਾ ਹੀ ਫਿਰਿਆ ਹੋਇਆ ਇਹ ਤਾਂ, ਬੈੱਡ ਉੱਪਰੋਂ ਸੁੱਕੇ ਪਏ ਨੇ। ਸਾਰੀ ਭਰਿਆ ਹੋਇਆ ਇਹ, ਬਸ ਖਾਲੀਆਂ 'ਚ ਪਾਣੀ ਫਿਰਿਆ ਹੋਇਆ ਇਕੱਲਾ। ਤੇ ਹੁਣ ਇੱਧਰਲੇ ਪੱਟੇ ਨੂੰ ਕਰਦੇ ਆ ਸੁੱਕਾ ਇਹ। ਲੱਗੇ ਹੋਏ ਆ ਜੀ ਮੋਟਰ ਕੱਢਣ। ਹੁਣ ਐ ਨਹੀਂ ਪਤਾ ਮੋਟਰ ਸੜ ਗਈ ਜਾਂ ਵੀ ਤਾਰ 'ਚ ਕੋਈ ਪ੍ਰੋਬਲਮ ਆ। ਦੇਖਦੇ ਆ, ਕੱਢਣ ਲੱਗੇ ਹੋਏ ਆ ਮੋਟਰ। ਕੱਢਤੇ ਦੋ ਟੋਟੇ। ਅਵਤਾਰ ਫੋਰਮੈਨ ਲੱਗਿਆ ਹੋਇਆ। ਬਾਕੀ ਮਸ਼ੀਨ ਦਾ ਬਹੁਤ ਨਜ਼ਾਰਾ, ਦੋ ਦੋ ਪਾਈਪ ਨਿਕਲੇ ਆਉਂਦੇ ਨੇ ਸਿਰੇ ਤੱਕ, ਦੋ ਡਿਲੀਵਰੀਆਂ। ਤੇ ਪਿਛਲੇ ਸਾਲ ਲਈ ਤੀ ਇਹਨੇ, ਬਹੁਤ ਨਜ਼ਾਰਾ। ਨਹੀਂ ਦੂਈ ਹੁੰਦੀ ਤੀ ਤਿੰਨ ਟੰਗੀ ਜੀ, ਉਹ ਹੀ ਚੱਕ ਕੇ ਲਾਉਣੀ ਪੈਂਦੀ ਤੀ। ਕਰ ਇੰਜਣ ਸਟਾਰਟ ਵੀ ਦਿਖਾਈਏ ਵੀ ਕਿਵੇਂ ਚੱਲਦੀ ਹੈ ਇਹ। ਕਿਸ਼ਤੀ ਵਾਲਾ ਇੰਜਣ ਹੈ ਇਹ 'ਚ। ਦੇਖੋ। ਦੋ ਪਾਈਪ ਇਕੱਠੀ ਕੱਢ ਦੇਣੇ ਨੇ। ਦੂਈ ਨਾਲੋਂ ਅੱਧਾ ਟਾਈਮ ਲੱਗਦਾ ਮੋਟਰ ਮੂਟਰ ਕੱਢਣ ਨੂੰ। ਤੇ ਜੋੜ ਵੀ ਖਾਸੇ ਨੇ ਕੇਬਲ 'ਚ। ਨਿਕਲ ਗਿਆ ਇੱਕ ਪਾਈਪ ਤਾਂ। ਜੋੜੇ ਬਹੁਤ ਨੇ, ਹੈਂ? ਜੋੜ ਦੀ ਵੀ ਨਿਗਾਹ ਰੱਖੀਏ ਤੇ ਜਿੱਥੇ ਫੁਕਿਆ ਹੋਊਗਾ ਉਹ। ਦੇਖੋ, ਇਦਾਂ ਕੰਮ ਕਰਦੀ ਹੈ ਇਹ ਮਸ਼ੀਨ। ਤੇ ਬਣੀ ਹੋਈ ਆ ਸ਼ੇਰਪੁਰ। ਆਹ ਨੰਬਰ ਆ ਮਸ਼ੀਨ ਵਾਲਿਆਂ ਦਾ।
ਆਪਣੇ ਏਰੀਏ 'ਚ ਪਾਣੀ ਹੈਗਾ, ਇਹ 88 ਫੁੱਟ ਤੇ ਪਾਣੀ ਆ। ਆਹ ਹੁਣ ਜਿਹੜਾ ਪਾਈਪ ਕੱਢੇ ਇੱਥੇ ਹੈਗਾ ਇਹਦਾ ਨਿਸ਼ਾਨ, ਔਰ ਇੱਕ ਆਹ ਨਿਸ਼ਾਨ, 88 ਫੁੱਟ ਤੇ ਪਾਣੀ ਆ ਪੂਰਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਕੈ ਫੁੱਟ ਤੇ ਆ ਪਾਣੀ। ਅਮਲੋਹ ਏਰੀਏ 'ਚ ਸਾਡੇ 88 ਫੁੱਟ ਤੇ ਪਾਣੀ ਆ।
80 90 ਦੇ ਗੇੜ
ਪਿਛਲੇ ਸਾਲ ਹੈਗਾ ਤੀ 85 ਫੁੱਟ ਤੇ, 3 ਫੁੱਟ ਹੋਰ ਨੀਵਾਂ ਹੋ ਗਿਆ।
88 90।
ਨੀਵਾਂ ਹੋ ਗਿਆ ਹੋਰ।
ਆਹੋ, ਘਟ ਗਿਆ 3 ਫੁੱਟ, ਹਾਂ, 3 ਫੁੱਟ ਘਟ ਗਿਆ ਹੋਰ।
ਡਾਊਨ ਹੋ ਗਿਆ।
ਹਾਂ ਅਵਤਾਰ, 3 ਫੁੱਟ ਘਟ ਗਿਆ।
ਹਾਂ, 3 ਫੁੱਟ ਡਾਊਨ ਹੋ ਗਿਆ ਪਿਛਲੇ ਸਾਲ।
ਤੇ ਹੋਰ ਏਰੀਏ ਜੇ ਮੈਨੂੰ ਕੱਢਦਾ ਮੋਟਰਾਂ ਮੂਟਰਾਂ, ਉੱਧਰ ਕਿਵੇਂ ਆ?
ਹੈਗਾ।
ਗੋਬਿੰਦਗੜ੍ਹ 100 ਫੁੱਟ ਤੇ ਆ ਨਾ ਭੰਬਰੀ ਵਾਲਿਆਂ ਦੇ?
ਨਹੀਂ ਨਹੀਂ, ਉੱਥੇ 100 ਫੁੱਟ ਤੇ ਮੋਟਰ ਚੱਲਦੀ ਆ, ਆਪਣੇ 110 ਤੇ ਚੱਲਦੀ ਆ।
ਉੱਥੇ ਉੱਪਰ ਆ ਪਾਣੀ?
ਹਾਂ।
ਕੈ ਫੁੱਟ ਤੇ ਉੱਥੇ ਹੂੰ?
ਉੱਥੇ 85।
85 ਤੇ ਆ, ਹੈਂ?
ਹਾਂ, 84, 85।
ਤੇ 500 ਫੁੱਟ ਤੂੰ ਕਿੱਥੇ ਕਹਿੰਦਾ, ਕਿੱਥੇ ਆ?
ਕਿਤੇ ਨਹੀਂ।
ਇੱਧਰ ਰਾਜਪੁਰਾ ਸਾਈਡ।
ਰਾਜਪੁਰਾ ਸਾਈਡ ਕਹਿੰਦਾ ਇਹ। ਇੰਜਣ ਦਾ ਭੋਰਾ ਜਿਹਾ ਚੇਤੇ ਨਹੀਂ ਹੈਗਾ, ਦੇਖ ਲਓ, ਕੋਈ ਲੋਡ ਨਹੀਂ ਹੈਗਾ। ਨਾਲੇ ਜਦੋਂ ਪਹਿਲਾ ਪਾਈਪ ਕੱਢਦੇ ਆ, ਕਿੰਨਾ ਵਜਨ ਹੁੰਦਾ ਡਿਲੀਵਰੀ ਯਾਰ ਮੋਟਰ ਦਾ, ਪੂਰਾ ਐਨ ਵਧੀਆ ਚੱਲਦਾ ਏ। 27 28 ਫੁੱਟ ਲੈਂਥ ਆ ਮਸ਼ੀਨ ਦੀ ਉੱਪਰ ਨੂੰ। ਆ ਪਾਣੀ 'ਚ ਨੇ ਸਾਰੇ ਟੋਟੇ। ਆ ਗਈ ਮੋਟਰ, 12.5 ਦੀ ਮੋਟਰ ਆ, 10 ਦੀ, 10 ਦੀ ਮੋਟਰ ਆ, ਦੋ ਪਾਇਲਰ ਨੇ ਇਹਨੂੰ। ਕਾ ਸਟੇਜ ਪੱਖਾ ਦੋ ਆ ਨਾ?
ਦੋ ਸਟੇਜ ਪੱਖਾ ਜੀ, 10 ਦੀ ਮੋਟਰ ਆ, ਲੂਬੀ ਕੰਪਨੀ ਆ ਇਹ।
ਵਧੀਆ ਕੰਪਨੀ ਆ ਇਹ।
ਇਹ ਤੋਂ ਉੱਤੇ ਦੀ ਕੰਪਨੀ ਨਹੀਂ।
ਨਵੀਂ ਓ ਪਾਈ ਹੋਈ ਜਿੱਦਾਂ ਬੋਰ ਕਰਾਇਆ ਹੋਣਾ ਹਨਾ।
ਹਾਂ ਜੀ, ਹਾਂ।
ਜਦੋਂ ਤਾਂ ਵੀ ਸਿੱਖ ਕੇ ਆਇਆ ਸੀ ਕੰਮ ਬੁੱਗੇ ਨੂੰ। ਤੈਂ ਤਾਂ ਨਹੀਂ ਪਾਈ ਸੀ ਵੀਰੇ, ਹਨਾ? ਉਹਨੇ ਪਾਈ ਹੁਣ ਸੌਂਟੀ ਵਾਲੇ ਨੇ।
ਪਤਾ ਨਹੀਂ ਕਿਵੇਂ।
ਬੋਰ ਕਦ ਹੋਣ ਲੱਗੇ ਦੀ ਆਪਣੇ?
2001-2 ਚ ਬੋਰ ਹੋਣ ਲੱਗੀ ਦੀ ਆਪਣੇ।
ਟਾਮੇ ਟਾਮੇ।
ਹਾਂ।
ਫੇਰ ਆਹ ਮੋਟਰ ਆਈਆਂ ਦੀ ਹਨਾ।
ਕਿਹੜੀ ਮੋਟਰ ਹੁੰਦੀ ਆ ਭਲਾ ਇਹ?
ਮੱਛੀ ਮੋਟਰ ਆ ਇਹ, ਮੱਛੀ ਮੋਟਰ।
ਮੋਟਰ ਕਹਿੰਦੇ ਸੀ, ਸਮਰਸੀਬਲ ਪੰਪ।
ਇਹ ਕਾਲਾ ਕਾਹਤੇ ਪਾਣੀ, ਪਾਣੀ ਕਰਕੇ ਕਾਲੀ ਹੋ ਜਾਂਦੀ ਮੋਟਰ ਇਹ?
ਇਹ ਆਪਣੇ ਗੋਬਿੰਦਗੜ੍ਹ ਦਾ ਪਾਣੀ ਹੈ ਜੀ।
ਹਾਂ, ਉਹ ਮਿੱਲਾਂ ਵਾਲੇ ਹੇਠਾਂ ਸੁੱਟਦੇ ਨੇ।
ਹਾਂਜੀ, ਮਿੱਲਾਂ ਵਾਲੇ ਹੇਠਾਂ ਸੁੱਟਦੇ ਨੇ, ਪਾਣੀ ਖਰਾਬ ਆ ਜੀ।
ਹੋਰ ਦੱਸ।
ਇਹ ਤਾਂ ਹੀ ਤਾਂ ਬਿਮਾਰੀਆਂ ਦਾ
ਆਹ ਦੇਖੋ ਕਿੰਨੀ ਕਾਲਸ ਆ।
ਕਾਲਸ ਬਹੁਤ ਹੈ ਜੀ ਗੋਬਿੰਦਗੜ੍ਹ।
ਇਹਦੇ ਨਾਲ ਇਹ ਬਿਮਾਰੀਆਂ ਲੱਗਦੀਆਂ ਨੇ।
ਇਹ ਮਿੱਲਾਂ ਵਾਲੇ।
ਬਾਕੀ ਕਹਿੰਦੇ ਨੇ ਫਿਲਟਰ ਵਾਲਾ ਪਾਣੀ ਨਹੀਂ ਵਧੀਆ ਹੁੰਦਾ, ਆਮ ਪਾਣੀ ਪੀਣਾ ਚਾਹੀਦਾ ਸੀ।
ਨਹੀਂ ਨਹੀਂ।
ਫਿਲਟਰ ਵਾਲਾ ਕਹਿੰਦੇ ਤੱਤ ਮਾਰ ਦਿੰਦਾ।
ਚਾਹੀਦਾ ਜੀ, ਬਿਮਾਰੀਆਂ ਤੋਂ ਬਚਣ ਲਈ ਫਿਲਟਰ ਵਾਲਾ ਪਾਣੀ ਜ਼ਰੂਰੀ ਹੈ ਜੀ।
ਮਸ਼ੀਨ ਦਾ ਦੱਸ ਪੂਰਾ ਨਜ਼ਾਰਾ ਏ?
ਫੁੱਲ ਨਜ਼ਾਰਾ ਜੀ, ਫੁੱਲ।
ਜ਼ਿਮੀਂਦਾਰਾਂ ਨੂੰ ਵੀ ਸੌਖਾ, ਨਾਲ ਛੇਤੀ ਕੰਮ ਨਿਬੜਦਾ ਹਨਾ।
ਬੰਦੇ ਦੋ ਜਾਣੇ ਕੰਮ ਕਰ ਸਕਦੇ।
ਨਹੀਂ, ਉਹ ਤਿੰਨ ਟੰਗੀ ਚੱਕੀ ਫਿਰੀ ਜਾਓ।
ਹਾਂਜੀ।
ਉਹਦਾ ਇਹ ਨਜ਼ਾਰਾ ਏ, ਜੇ ਮੰਨ ਲਾ ਕਿਸੇ ਖੇਤ 'ਚ ਮੋਟਰ ਤੈਨੂੰ ਪਹੀ ਪੂਹੀ ਨਹੀਂ ਜਾਂਦੀ, ਉੱਥੇ ਜੇ ਮਰਜ਼ੀ ਲੈ ਜਾ ਚੱਕ ਕੇ, ਹੈ ਨਾ ਫੋਰਮੈਨ?
ਹਾਂ। ਹਾਂਜੀ, ਹਾਂਜੀ।
ਜੀ, ਮੋਟਰ 'ਚ ਕਰੀ ਆ ਚੈੱਕ, ਮੋਟਰ ਦਾ ਪੈ ਗਿਆ ਭੋਗ। ਹੁਣ ਕੱਲ੍ਹ ਨੂੰ ਬੰਨ੍ਹ ਕੇ ਫੇਰ ਪਊਗੀ ਸ਼ਾਮ ਨੂੰ।
ਜਿਹੜਾ ਥੱਲੇ ਵਾਲਾ।
ਕਿਵੇਂ ਆ ਮੋਟਰ ਫੋਰਮੈਨ, ਗਈ?
ਹਾਂਜੀ, ਹਾਂ।
ਜਮੇ ਨਹੀਂ ਬੋਲਦੀ?
ਨਾ।
ਕੱਲ੍ਹ ਨੂੰ ਸ਼ਾਮ ਤੱਕ ਤਿਆਰ ਹੋ ਕੇ ਪੈ ਜੂਗੀ?
ਸਵੇਰੇ ਪਾਵਾਂਗੇ।
ਪਕਾਉਂਦਾ ਯਾਰ।
ਸਵੇਰੇ ਪਾ ਦੇਗਾ, ਹੁਣ ਬੰਨ੍ਹੀ ਜਾਊਗੀ?
ਹਾਂ ਜੀ, ਹਾਂ ਜੀ, ਕੱਲ੍ਹ ਨੂੰ ਪਾ ਦਾਂਗੇ।
ਬਾ ਠੀਕ ਆ।
ਨਾ, ਨਾ, ਮੈਂ ਦੱਸ ਦੇਣਾ ਵੀਰੇ, ਨਾ।
ਤੇ ਖੋਲ੍ਹ ਲਾ ਫਿਰ, ਪਹੁੰਚਦੀ ਕਰ ਦਿੰਦੇ ਆ ਉੱਥੇ ਮੋਟਰ ਤੇ। ਆ ਡਿਲੀਵਰੀ ਵੀ ਲੈ ਕੇ ਜਾਣੀ ਪਊ ਜਾਂ ਉਰੀ ਰੱਖ ਦਈਏ, ਚੱਕ ਕੇ ਨਾ ਲੈ ਜਾਵੇ ਕੋਈ, ਹੈ ਨਾ?
ਐਤਕੀ ਵੀਰੇ ਉਹੀ। ਬਾਕੀ ਇਹ ਤੈਨੂੰ ਪੁੱਗਦੀ ਆ ਤਾਂ।
ਜੱਗੀ ਤੇ ਰੱਖ ਦਿੰਦੇ ਆ।
ਲਾਲੇ ਲੂਲੇ ਰੱਖਾਂ।